ਲਵਲੀ ਯੂਨੀਵਰਸਿਟੀ ਜਲੰਧਰ ਵਿੱਚ ਪੜਨ ਵਾਲੀ ਵਿਦੇਸ਼ੀ ਨਾਈਜੇਰੀਅਨ ਲੜਕੀ ਚੜੀ ਨਸ਼ੇ ਦੇ ਨਾਲ ਪੁਲਿਸ ਦੇ ਹੱਥੇ। ਨਾਕਾਬੰਦੀ ਦੇ ਦੌਰਾਨ ਪੰਤਾਲੀ ਨਸ਼ੀਲੀ ਦਵਾਈਆਂ ਪੁਲਿਸ ਨੂੰ ਹੋਈਆਂ ਬਰਾਮਦ। ਆਰੋਪੀ ਲੜਕੀ ਨੇ ਪੁਲਿਸ ਨੂੰ ਦੱਸਿਆ ਕਿ ਉਹ ਪੜ੍ਹਾਈ ਦੇ ਨਾਲ ਨਸ਼ਾ ਵੇਚਣ ਦਾ ਕੰਮ ਵੀ ਯੂਨੀਵਰਸਿਟੀ ਵਿੱਚ ਕਰਦੀ ਸੀ। ਉਹਦਾ ਇੱਕ ਭਰਾ ਨਸ਼ਾ ਵੇਚਣ ਦੇ ਆਰੋਪ ਵਿੱਚ ਕਪੂਰਥਲਾ ਜੇਲ੍ਹ 'ਚ ਹੈ ਬੰਦ। ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਡੀਐਸਪੀ ਰਾਜਪੁਰਾ ਹਰਮਨਪ੍ਰੀਤ ਸਿੰਘ ਚੀਮਾ ਨੇ ਦੱਸਿਆ।
ਠੀਕ ਹੈ ਜੀ, ਓਕੇ ਜੀ। ਯੋਗ ਡੀਆਈ ਸਾਹਿਬ ਪਟਿਆਲਾ ਰੇਂਜ ਸਰਦਾਰ ਹਰਚਰਨ ਸਿੰਘ ਭੁੱਲਰ ਤੇ ਸਾਡੇ ਪਟਿਆਲਾ ਦੇ ਐਸਐਸਪੀ ਸਾਹਿਬ ਡਾਕਟਰ ਨਾਨਕ ਸਿੰਘ ਆਈਪੀਐਸ ਵੱਲੋਂ ਜਿਹੜੇ ਨਸ਼ਾ ਰੋਕੂ ਮੁਹਿੰਮ ਚਲਾਈ ਗਈ ਹੈ, ਉਸ ਦੇ ਤਹਿਤ ਪਟਿਆਲਾ ਪੁਲਿਸ ਨੇ ਇੱਕ ਵੱਡੀ ਕਾਮਯਾਬੀ ਹਾਸਲ ਕੀਤੀ ਹੈ। ਇਸ ਸੰਬੰਧੀ ਕੱਲ ਥਾਣਾ ਸਦਰ ਰਾਜਪੁਰਾ ਦੀ ਟੀਮ ਨੇ ਕਰਨੈਲ ਸਿੰਘ ਦੀ ਅਗਵਾਈ ਹੇਠ ਅ, ਇੱਥੇ ਨਾਕਾ ਲਾਇਆ ਹੋਇਆ ਸੀਗਾ ਬਸੰਤਪੁਰੇ ਕੋਲ, ਤੇ ਉੱਥੇ ਬੱਸਾਂ ਚੈਕਿੰਗ ਕਰ ਰਹੇ ਸੀ ਰੂਟੀਨ ਦੇ ਵਿੱਚ, ਸਪੈਸ਼ਲ ਨਾਕਾਬੰਦੀ ਸੀ, ਤੇ ਉੱਥੇ ਇੱਕ ਇਹਨਾਂ ਨੂੰ ਸ਼ੱਕੀ ਨਾਈਜੀਰੀਅਨ ਲੜਕੀ ਦੇ ਦਿਖਾਈ ਦਿੱਤੀ, ਜਿਹਨੂੰ ਲੇਡੀ ਕਾਂਸਟੇਬਲ ਪਰਮਜੀਤ ਤੇ ਉੱਥੇ ਜਿਹੜੇ ਉੱਥੋਂ ਦੇ ਇੰਚਾਰਜ ਸੀ ਨਾਕਾ ਦੇ ਐਸਆਈ ਪਰਮਜੀਤ, ਇਹਨਾਂ ਨੇ ਉਹਨੂੰ, ਜਿਹੜੀ ਲੇਡੀ ਕਾਂਸਟੇਬਲ ਸੀ, ਉਹਨੇ ਜਦੋਂ ਇੱਕਦਮ ਸਾਈਡ ਤੇ ਜਾਣ ਲੱਗੇ, ਉਹਨੂੰ ਰੋਕ ਕੇ ਕਾਬੂ ਕਰਕੇ ਉਹਦਾ ਨਾਮ ਪਤਾ ਪੁੱਛਿਆ, ਜਿਹਨੇ ਆਪਣਾ ਨਾਮ ਬਰਨੀਸ ਚੈਲਮਾ ਵਾਸੀ ਇਹ ਜੈਬੀਆ, ਨਾਈਜੀਰੀਅਨ ਲੜਕੀ ਹੈ ਇਹ, ਉਹਨੇ ਦੱਸਿਆ। ਉਹਦੇ ਕੋਲੇ ਕਾਲੇ ਰੰਗ ਦਾ ਬੈਗ ਸੀ ਤੇ ਉਹਦੇ ਵਿੱਚ ਕੋਈ ਨਸ਼ੀਲੀ ਚੀਜ਼ ਜਾਪਦੀ ਸੀ। ਜਦੋਂ ਉਹਨਾਂ ਨੇ ਇਹਦਾ ਚੈਕਿੰਗ ਕੀਤੀ ਤਾਂ ਉਹਦੇ ਵਿੱਚੋਂ ਪੰਤਾਲੀ ਸ਼ੀਸ਼ੀਆਂ ਨਸ਼ੀਲੀਆਂ ਸਿਰਪ ਦੀਆਂ ਮਿਲੀਆਂ, ਜਿਹੜੀ ਕੋਡੀਨ ਫਾਸਫੇਟ ਹੈ, ਜਿਵੇਂ ਕੋਰੈਕਸ ਸਿਰਪ ਸੀ। ਤੇ ਉੱਥੇ ਮੌਕੇ ਤੇ ਪੁੱਛਗਿੱਛ ਕੀਤੀ ਉਹਦੀ ਤੇ ਉਦੋਂ ਪਤਾ ਲੱਗਿਆ ਵੀ ਉਹ ਜਿਹੜੀ ਲੜਕੀ ਆ, ਉਹ ਲਵਲੀ ਯੂਨੀਵਰਸਿਟੀ ਦੀ ਸਟੂਡੈਂਟ ਹੈ, ਉੱਥੇ ਪੜ੍ਹਦੀ ਹੈ, ਕਰੀਬ ਬਾਈ ਤੇਈ ਸਾਲ ਉਮਰ ਸੀ ਉਹਦੀ। ਤੇ ਉਹਨੂੰ ਕਾਬੂ ਕੀਤਾ। ਉਹ ਤੋਂ ਬਾਅਦ ਮੈਂ ਵੀ ਉੱਥੇ ਜਾ ਕੇ ਆਪਣੇ ਮੌਕੇ ਤੇ ਪੁੱਛਗਿੱਛ ਕੀਤੀ ਤੇ ਉਹਨੇ ਪੁੱਛਗਿੱਛ ਦੌਰਾਨ ਇਹ ਅਹ, ਖੁਲਾਸਾ ਕੀਤਾ ਵੀ ਉਹਦਾ ਇੱਕ ਬ੍ਰਦਰ ਵੀ ਹੈ ਅਲਵਾਨ ਮੌਨ, ਉਹ ਵੀ ਅਹ, ਪਹਿਲਾਂ ਕਪੂਰਥਲੇ ਜੇਲ੍ਹ ਦੇ ਵਿੱਚ ਬੰਦ ਹੈ। ਉਹ ਵੀ ਕਪੂਰਥਲੇ ਡਿਸਟ੍ਰਿਕਟ ਉਹਦੇ ਛੇ ਸੌ ਗੋਲੀਆਂ ਉਹ ਤੋਂ ਬਰਾਮਦ ਹੋਈਆਂ ਸੀ ਕਰੀਬ, ਤੇ ਇੱਕ ਦੋ ਹੋਰ ਪਰਚੇ ਨੇ। ਤੇ ਉਹਨੂੰ ਕਾਬੂ ਕਰਕੇ ਉਹਦੇ ਖਿਲਾਫ ਐਫ ਆਈ ਆਰ ਨੰਬਰ ਅਠੱਤਰ ਬਾਈ ਇਕਾਹਠ ਪਚਾਸੀ ਤਹਿਤ ਦਿੱਤੀ ਹੈ ਤੇ ਟੀਮ ਸਦਰ ਟੀਮ ਨੇ ਇਹ ਅਹ ਬਹੁਤ ਅੱਛਾ ਕੰਮ ਕੀਤਾ, ਸ਼ਲਾਘਾਯੋਗ।
ਇਹ ਆਪਣੇ ਵਾਸਤੇ ਪੀਣ ਵਾਸਤੇ ਲਈ ਸੀ ਜਾਂ ਵੇਚਣ ਵਾਸਤੇ ਜੀ?
ਇਹ ਡਰੱਗ ਕਿੰਨੀ ਹੈਵੀ ਕਿੰਨੀ ਹੈਵੀ ਡਰੱਗ ਹੈ?
ਹਾਂਜੀ,
ਇਹ ਆਪਣੇ ਪੀਣ ਵਾਸਤੇ ਲਈ ਸੀ ਜਾਂ ਵੇਚਣ ਵਾਸਤੇ?
ਨਹੀਂ, ਇੰਨੀਆਂ ਸ਼ੀਸ਼ੀਆਂ ਪੀ ਤਾਂ ਨਹੀਂ ਸਕਦੀ ਜੀ, ਇਹ ਪੰਤਾਲੀ ਹੈ ਇਹ, ਤੇ ਇਹ ਤਾਂ ਅੱਗੇ ਸੇਲ ਵਾਸਤੇ ਹੀ ਹੈ ਜੀ। ਬਾਕੀ ਇਹ ਕੱਲ੍ਹ ਸ਼ਾਮ ਨੂੰ ਅਸੀਂ ਪਰਚਾ ਦਿੱਤਾ ਬਾਈ ਤਰੀਕ ਨੂੰ, ਤੇ ਹੁਣ ਅਸੀਂ ਰਿਮਾਂਡ ਲੈ ਕੇ ਟੋਟਲ ਸਾਰੀ ਪੁੱਛਗਿੱਛ ਕਰਾਂਗੇ। ਹਜੇ ਤਾਂ ਇਹਨੇ ਪੁੱਛਗਿੱਛ ਆਪਣਾ ਨਾਮ ਵਗੈਰਾ ਦੱਸਿਆ ਤੇ ਹੋਰ ਡਾਕੂਮੈਂਟ ਇਹਦੇ ਲਏ ਆ, ਪਰ ਇਹ ਮੌਕੇ ਤੇ ਕੋਈ ਵੀ ਇਹ ਡਰੱਗ ਦੇ ਸਬੰਧ ਦੇ ਵਿੱਚ ਕੋਈ ਲਾਇਸੈਂਸ, ਕੋਈ ਕੋਈ ਵੀ ਬਿੱਲ ਵਗੈਰਾ ਕੁਝ ਨਹੀਂ ਪੇਸ਼ ਕਰ ਸਕੀ, ਜਿਹਦੇ ਕਰਕੇ ਇਹਦੇ ਖਿਲਾਫ ਬਾਈ ਐਨਡੀਪੀਐਸ ਕਰ।
ਸਰ, ਕਿੱਥੋਂ ਲੈ ਕੇ ਆ ਰਹੀ ਸੀ? ਕਿ ਪਹਿਲਾਂ ਵੀ ਕਿੱਥੋਂ ਲੈ ਕੇ ਆਉਂਦੀ ਸੀ, ਅੱਗੇ ਕਿੱਥੇ ਸਪਲਾਈ ਕਰਦੀ ਸੀ?
ਤੇ ਜੀ ਹਜੇ ਤੱਕ ਤਾਂ ਇਹੀ ਪਤਾ ਲੱਗਿਆ ਵੀ ਦਿੱਲੀ, ਨੋਇਡਾ ਉਧਰ ਦੇ ਏਰੀਏ ਤੋਂ ਆ ਰਹੀ ਸੀਗੀ, ਤੇ ਬਾਕੀ ਹਜੇ ਪੁੱਛਗਿੱਛ ਰਿਮਾਂਡ ਲਵਾਂਗੇ ਸਾਰੀ।
ਸਰ, ਪੁਰਾਣਾ ਕੋਈ ਕ੍ਰਾਈਮ, ਕੁਝ ਹੋਰ ਕੋਈ ਬੈਕਗ੍ਰਾਉਂਡ ਕੁਛ?
ਹਜੇ ਚੈੱਕ ਕਰਾਂਗੇ ਜੀ। ਜਿਵੇਂ ਇਹਦਾ ਭਰਾ ਦਾ ਸਾਨੂੰ ਪਤਾ ਲੱਗ ਗਿਆ ਵੀ ਉਹਦੇ ਖਿਲਾਫ ਅਸੀਂ ਐਫ ਆਈ ਆਰ ਵੀ ਕੱਢ ਲਈ ਹੈ, ਤੇ ਇਹਦਾ ਵੀ ਹਜੇ ਕ੍ਰਾਈਮ ਅਸੀਂ ਥੋਰੋਲੀ ਚੈੱਕ ਕਰਾਂਗੇ ਕੀ ਹੈ ਜੀ।
ਜਿਵੇਂ ਸਰ ਇੱਕ ਸਿੰਥੈਟਿਕ ਡਰੱਗ ਦੀ ਕੋਡ ਹੁੰਦੀ ਹੈ, ਇਹ ਕੀ ਉੱਚ ਵੀ ਯੂਜ਼ ਹੁੰਦੀ ਹੈ ਕਿਸ ਤਰ੍ਹਾਂ?
ਹੋ ਸਕਦੀ ਹੈ ਜੀ, ਇਹ ਡਰੱਗਸ ਹੈ ਜੀ, ਕਈ ਤਰ੍ਹਾਂ ਨਾਲ ਯੂਜ਼ ਕਰਦੇ ਆ ਜੀ ਇਹ। ਇਹ ਸ਼ੀਸ਼ੀਆਂ ਹੈਗੀਆਂ ਕੋਰੈਕਸ ਦੀਆਂ, ਬੈਨਡ ਆ ਆਲਰੇਡੀ ਤੇ ਬਿਨਾਂ ਪ੍ਰਿਸਕ੍ਰਿਪਸ਼ਨ ਤੋਂ ਨਹੀਂ ਮਿਲਦੀਆਂ। ਇਹਦੇ ਕੋਲੇ ਕੋਈ ਵੀ ਆਪਣਾ ਡਾਕੂਮੈਂਟ ਨਹੀਂ। ਬਹੁਤ ਹੈਵੀ ਕੁਆਂਟੀਟੀ ਦੀ, ਕਮਰਸ਼ੀਅਲ ਕੁਆਂਟੀਟੀ ਚ ਹੁੰਦੀਆਂ ਜੀ ਪਾਲ ਇਹ।
ਸਰ, ਇਹ ਉੱਥੇ ਕੀ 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 ਕਿਸ ਚੀਜ਼ ਪੜ੍ਹਾਈ ਕਰ ਰਹੀ ਸੀਗੀ ਜੀ?
ਇਹ ਉੱਥੇ ਜੀ ਕਿਸੇ ਪੜ੍ਹਦੀ ਅਜੇ ਦੀ ਯੂਨੀਵਰਸਿਟੀ ਤੋਂ ਪਤਾ ਕਰਾਂਗੇ, ਉਹਨੇ ਪੂਰੀ ਤਰ੍ਹਾਂ ਨਹੀਂ ਦੱਸਿਆ ਹਜੇ ਤੱਕ। ਇਹੀ ਦੱਸਿਆ ਵੀ ਮੈਂ ਲਵਲੀ ਯੂਨੀਵਰਸਿਟੀ 'ਚ ਪੜ੍ਹਦੀ ਹਾਂ, ਮੈਨੂੰ ਲੱਗਦਾ ਸੈਕਿੰਡ ਈਅਰ ਜਾਂ ਥਰਡ ਈਅਰ ਦੀ ਸਟੂਡੈਂਟ ਹੈ।
ਮਤਲਬ ਇਹ ਸਬਜੈਕਟ ਨਹੀਂ ਦੱਸਿਆ ਵੀ ਕਿਹੜੇ ਸਬਜੈਕਟ ਕੀ ਕਰ ਰਹੀ ਸੀ।
ਇਹਦਾ ਕਾਰਡ ਵੀ ਮਿਲਿਆ ਉੱਥੋਂ, ਕਾਰਡ ਮਿਲਿਆ ਨਾ? ਹਾਂਜੀ,
ਯੂਨੀਵਰਸਿਟੀ ਦੇ ਬੱਚਿਆਂ ਨੂੰ ਵੀ ਅੱਗੇ ਸਪਲਾਈ ਵਗੈਰਾ ਸਿਸਟਮ ਕੋਈ ਲਗਾਇਆ ਗਿਆ?
ਇਹ ਸਾਰਾ ਜੀ ਪਾਰਟ ਆਫ ਇਨਵੈਸਟੀਗੇਸ਼ਨ ਹੈ, ਤੇ ਉਦੋਂ ਸਾਰਾ ਦੇਖਾਂਗੇ ਵੀ ਕਿਹਨੂੰ ਸਪਲਾਈ ਕਰਦੀ ਸੀ ਜਾਂ ਕਿਵੇਂ।
ਸਰ, ਕਿੰਨੀ ਕਿੰਨੀ ਕੁ ਸ਼ੀਸ਼ੇ ਜਿਹੜੀ ਇਹਦੀ ਕੁਆਂਟੀਟੀ ਜਿਹੜੀ ਹੈ ਕਮਰਸ਼ੀਅਲ ਚ ਆ ਜਾਂਦੀ ਹੈ?
ਇਹ ਤਾਂ ਜੀ ਬਾਕੀ ਤਾਂ ਸਾਲ ਦੇ ਹਿਸਾਬ ਨਾਲ ਮੈਨੂੰ ਸੱਤ ਅੱਠ ਸ਼ੀਸ਼ਿਆਂ ਤੋਂ ਬਾਅਦ, ਸੱਤ ਸ਼ੀਸ਼ਿਆਂ ਤੋਂ ਬਾਅਦ ਕਮਰਸ਼ੀਅਲ ਚ ਆ ਜਾਂਦੀ ਹੈ। ਇਹ ਪੰਤਾਲੀ ਹੈ ਜੀ, ਸੱਤ ਅੱਠ ਸ਼ੀਸ਼ਿਆਂ ਤੋਂ ਬਾਅਦ ਇਹ ਕਮਰਸ਼ੀਅਲ ਚ ਆ ਜਾਂਦੀ ਹੈ।
ਆਪਾਂ ਇਹ ਵੀ ਕਹਿ ਸਕਦੇ ਜਿਵੇਂ ਹੋਸਟਲ ਵਗੈਰਾ 'ਚ ਰਹਿੰਦੀ ਹੋਵੇ ਜਾਂ ਹੋਸਟਲ ਦੇ ਵਿਦਿਆਰਥੀਆਂ ਨੂੰ ਵੀ ਸਪਲਾਈ ਕਰਦੀ ਹੋਵੇ?
ਹਜੇ ਜੀ ਆਹ ਸਟੇਜ ਤੇ ਅਸੀਂ ਕੁਝ ਨਹੀਂ ਕਹਿ ਸਕਦੇ ਹਜੇ। ਹਜੇ ਅਸੀਂ ਇਨਵੈਸਟੀਗੇਸ਼ਨ ਹੈ, ਉਹ ਵੀ ਦੇਖਾਂਗੇ ਕਿਹਨੂੰ ਸਪਲਾਈ ਕਰਦੀ ਹੈ, ਜੇ ਬਲਕ 'ਚ ਕਿਸੇ ਨੂੰ ਕਰਦੀ ਹੈ, ਉਹ ਵੀ ਅਸੀਂ ਬੈਕਵਰਡ ਫਾਰਵਰਡ ਲਿੰਕ ਸਾਰੇ ਚੈੱਕ ਕਰਕੇ ਤੇ ਇਹਦੀ ਥੋਰੋਲੀ ਮਤਲਬ ਸਾਰਾ ਕਰਾਂਗੇ।
ਸਰ, ਇਹਦੇ ਸੰਬੰਧੀ ਕੋਈ ਕਾਲਜ ਦੇ ਮੈਨੇਜਮੈਂਟ ਨਾਲ ਵੀ ਗੱਲਬਾਤ ਕਰੋ ਵੀ ਉਹਨਾਂ ਦੇ ਵੀ ਕੋਈ ਕਾਰਵਾਈ ਬਣੇਗੀ ਇਸ ਸੰਬੰਧੀ, ਵੀ ਉੱਥੇ ਦੇਖਭਾਲ ਨਹੀਂ ਕਰ ਰਹੇ ਬੱਚਿਆਂ ਦੀ।
ਸਰ, ਕੋਈ ਇਹੋ ਜਿਹੀ
ਹਾਂਜੀ, ਉਹ ਅਹ, ਇਹਦਾ I card ਮਿਲਿਆ ਸੀ, ਕਾਲਜ ਵਾਲਿਆਂ ਨਾਲ ਬਕਾਇਦਾ ਗੱਲਬਾਤ ਕਰਾਂਗੇ ਵੀ ਇਹ ਤੁਹਾਡੀ ਸਟੂਡੈਂਟ ਹੈਗੀ ਵੀ ਹੈ ਕਿ ਕਾਰਡ ਵੀ ਕੀ ਪਤਾ ਜਾਲੀ ਬਣਾਈ ਫਿਰਦੀ ਹੈ। ਇਹ ਸਾਰੀਆਂ ਚੀਜ਼ਾਂ ਪਾਰਟ ਆਫ ਇਨਵੈਸਟੀਗੇਸ਼ਨ ਹੈ, ਕੀ ਪਤਾ ਉਹਨੂੰ ਕੱਢਤਾ ਹੋਵੇ ਕਾਲਜ, ਅਸੀਂ ਇਹਦੇ ਬਾਰੇ ਕੁਝ ਨਹੀਂ ਕਹਿ ਸਕਦੇ ਹਜੇ।
ਸਰ, ਕੋਈ ਇਸ ਤਰ੍ਹਾਂ ਦੀ ਗੱਲ ਵੀ ਅਹ, ਤੁਸੀਂ ਪੁੱਛੋ ਪੁੱਛਗਿੱਛ ਦੇ ਵਿੱਚ ਜੀ ਵੀ ਨਾਈਜੀਰੀਆ ਦੇ ਵਿੱਚ ਇਹਦਾ ਕੀ ਕੀ ਹਿਸਾਬ ਕਿਤਾਬ ਰਿਹਾ ਜੀ, ਕਿਸ ਕੰਟਰੀ ਦੀ ਹੈਗੀ ਹੈ ਇਹ?
ਹਾਂਜੀ, ਜੈਬੀਆ ਦੀ ਹੈ ਇਹ, ਇਹ ਥਾਣਾ ਅਲਿਆਸ ਜੈਬੀਆ ਇਹਨੇ ਦੱਸਿਆ ਆਪਣਾ ਐਡਰੈਸ।
ਉਹ- ਉਹ- ਉੱਥੇ ਵੀ ਐਕਟੀਵਿਟੀ ਕਿਹੜੇ?
ਉਹ ਐਮਬੈਸੀ ਦੇ ਥਰੂ ਅਸੀਂ ਜੀ ਕਰਾਂਗੇ ਗੱਲਬਾਤ ਜਿਵੇਂ ਵੀ ਹੈਗਾ।
ਸਰ ਜੀ, ਜਿਹੜੇ ਨਾਈਜੀਰੀਅਨ ਅੱਗੇ ਵੀ ਰਾਜਪੁਰੇ ਕਈ ਵਾਰ ਫੜੇ ਹੈਗੇ, ਨਾਈਜੀਰੀਅਨ ਹੀ ਸਪਲਾਈ ਕਰਦੇ ਆ ਪੰਜਾਬ ਦੇ ਵਿੱਚ ਸਰ?
ਇਹ ਜੀ ਵੱਖ-ਵੱਖ ਪੰਜਾਬ ਦੇ ਵਿੱਚ ਇਕੱਲਾ ਨਹੀਂ ਕਹਿ ਸਕਦੇ, ਮਤਲਬ ਇਹਨਾਂ ਦਾ ਨੈਕਸਸ ਹੈਗੇ ਆ ਕਾਫੀ, ਇਹ ਮਤਲਬ ਅੱਗੇ ਵੀ ਫੜੇ ਜਾਂਦੇ ਆ, ਹੋਰ ਵੀ ਸਟੇਟਾਂ 'ਚ ਕਰਦੇ ਆ। ਇਹਨਾਂ ਨੂੰ ਇਹ ਸੌਖਾ ਕੰਮ ਲੱਗਦਾ ਇਹਦਾ ਵੀ, ਇਹਨਾਂ ਨੂੰ ਇਹ ਕੰਮ ਸੌਖਾ ਲੱਗਦਾ ਤੇ ਪੈਸਾ ਇਹਨਾਂ ਨੂੰ ਚੰਗਾ ਬਣਦਾ, ਤੇ ਕੁਝ ਫੋਰਨਰ ਦਾ ਫਾਇਦਾ ਕਰ ਫਾਇਦਾ ਚੱਕ ਕੇ ਇਹ ਚੀਜ਼ ਦਾ ਲਾਉਂਦੇ ਨੇ।
ਸਰ ਜੀ, ਕਿੰਨ- ਕਿੰਨੇ ਕਿੰਨੇ ਕੁ ਵਾਰੀ ਆ ਚੁੱਕੇ ਆ ਪੰਜਾਬ ਦੇ ਵਿੱਚ ਲੈ ਕੇ ਜੀ, ਕਿੰਨੇ?
ਇਹ ਜੀ ਜਿਵੇਂ ਹੁਣ ਪੜ੍ਹਦੀ ਹੈ, ਅਕਸਰ ਆਉਂਦੀ ਹੋਏਗੀ, ਜਿਵੇਂ ਕਹਿੰਦੀ ਹੈ ਲਵਲੀ ਯੂਨੀਵਰਸਿਟੀ। ਬਾਕੀ ਇਹਦਾ ਰਿਕਾਰਡ ਪੁਰਾਣਾ ਚੈੱਕ ਕਰਾਂਗੇ ਸਾਰਾ ਜਿਹੜਾ ਹੈਗਾ।
ਸਰ, ਜਿਵੇਂ ਦਿੱਲੀਓਂ ਲੈ ਕੇ ਆਉਂਦੀ ਸੀ, ਉੱਥੇ ਵੀ ਤਹਿ ਤੱਕ ਜਾਇਆ ਜਾਵੇਗਾ, ਕਿਉਂਕਿ ਇਸ ਚੀਜ਼ ਤੋਂ ਬੈਨ ਹੈ, ਕਿਉਂਕਿ ਉਹਨਾਂ ਤੇ ਕਾਰਵਾਈ।
ਮੈਂ ਦੱਸਿਆ ਜੀ, ਸਾਡੇ ਸੀਨੀਅਰ ਅਫਸਰ ਸਾਰੇ ਮਤਲਬ ਇਹਦੇ ਬਾਰੇ ਅਸੀਂ ਚਰਚਾ ਕਰ ਵੀ ਚੁੱਕੇ ਹਾਂ। ਬੈਕਵਰਡ ਫਾਰਵਰਡ ਲਿੰਕ ਦੇਖੇ ਜਾਣਗੇ। ਸਾਡੇ ਐਸਪੀਡੀ ਯੋਗੇਸ਼ ਜੀ ਹੈਗੇ ਨੇ, ਯੋਗੇਸ਼ ਕੁਮਾਰ ਜੀ, ਉਹ ਵੀ ਮਤਲਬ ਇਸ ਸੰਬੰਧੀ ਅਸੀਂ ਉਹਨਾਂ ਨੂੰ ਸਾਰੀ ਜਾਣਕਾਰੀ ਦਿੱਤੀ ਹੈ। ਅਸੀਂ ਉਹਨਾਂ ਦੇ ਦਿਸ਼ਾ ਨਿਰਦੇਸ਼ ਤੇ ਐਸਐਸਪੀ ਸਾਹਿਬ ਡਾਕਟਰ ਨਾਨਕ ਸਿੰਘ ਦੇ ਦਿਸ਼ਾ ਨਿਰਦੇਸ਼ ਹੇਠ ਅਸੀਂ ਇਹਦੀ ਥੋਰੋ ਸਾਰਾ ਮਤਲਬ ਇਹਦਾ ਕਰਾਂਗੇ।
ਸਰ, ਜਿਸ ਤਰ੍ਹਾਂ ਹੋਰ ਵੀ ਯੂਨੀਵਰਸਿਟੀਆਂ ਇੱਥੇ ਨੇ, ਕਿਉਂਕਿ ਕਈ ਯੂਨੀਵਰਸਿਟੀ ਜਿਸ ਤਰ੍ਹਾਂ ਹੋਰ ਵੀ ਕਿਤੇ ਇਹਦਾ ਨਸ਼ਾ ਵਿਕਦਾ ਹੋਊਗਾ, ਕੋਈ ਇੱਦਾਂ ਦੀ ਚੈਕਿੰਗ ਅਭਿਆਨ ਯੂਨੀਵਰਸਿਟੀਆਂ ਦੇ ਵਿੱਚ, ਹੋਸਟਲ 'ਚ ਵੀ?
ਚੱਲਦੇ ਰਹਿੰਦੇ ਆ ਜੀ, ਸਰਚ ਅਭਿਆਨ ਚੱਲਦੇ ਨੇ, ਕਾਸੋ ਆਪਰੇਸ਼ਨ ਬਹੁਤ ਚੱਲ ਰਹੇ ਆ। ਕੱਲ ਵੀ ਪਟਿਆਲੇ ਕਰਕੇ ਹਟਿਆ ਜੀ, ਵਧੀਆ ਰਿਕਵਰੀ ਪਟਿਆਲਾ ਅਹ, ਪੁਲਿਸ ਨੂੰ ਮਿਲੀ ਹੈ। ਉੱਥੇ ਅਹ, ਆਹ, ਸਨੌ- ਸਨੌਰੀ ਅੱਡੇ ਕੋਲੇ ਅਹ, ਕਿਹੜੀ ਕਿਹੜੀ ਬਸਤੀ ਆ ਉਹ? ਅਹ, ਰੋੜੀਕੁੱਟ ਮੁਹੱਲਾ, ਉੱਥੇ ਵੀ ਬਹੁਤ ਹੈ। ਅੱਜ- ਸਾਡੇ ਕੋਲੇ ਵੀ ਚੱਲਦੇ ਆ, ਯੂਨੀਵਰਸਿਟੀਆਂ 'ਚ ਵੀ ਸਰਚ ਆਪਰੇਸ਼ਨ ਅਸੀਂ ਨਾਲ ਉਹਨਾਂ ਸਟਾਫ ਲਾ ਕੇ ਜਿਹੜੇ ਉਹਨਾਂ ਦੇ ਹੋਸਟਲ ਵਗੈਰਾ ਹੈਗੇ ਜਾਂ ਪੀਜੀ ਵਗੈਰਾ ਕਰਦੇ ਨੇ। ਰਾਜਪੁਰੇ ਵੀ ਅਸੀਂ ਕਈ ਬਹੁਤ ਸਰਚ ਕਰਦੇ ਹਾਂ। ਕਾਸੋ ਆਪਰੇਸ਼ਨ ਲਗਾਤਾਰ ਚੱਲਦੇ ਰਹਿੰਦੇ ਨੇ।
ਸਰ, ਇੱਥੇ ਜਿਹੜੇ ਪੀਜੀ ਵਗੈਰਾ ਹੈਗੇ, ਉਹਨਾਂ ਦੀ ਕੋਈ ਕੋਈ ਦੇਖੀ ਨਹੀਂ ਕਦੇ ਬਹੁਤੀ ਜ਼ਿਆਦਾ ਤਬਦੀਲ ਹੋਈ ਵੀ ਕੋਈ ਚੈਕਿੰਗ ਕਰਦੇ, ਕੋਈ ਆਪਣੇ ਕੋਲ ਹੁੰਦਾ ਰਿਕਾਰਡ ਰੱਖਿਆ ਹੋਇਆ ਵੀ ਕੌਣ ਕੌਣ ਬੰਦੇ ਪੀਜੀ ਕਿੱਥੋਂ ਅੰਦਰ ਰਹਿ ਰਹੇ ਹੈ ਜੀ?
ਹਾਂਜੀ ਹਾਂਜੀ ਆ ਰਾਜਪੁਰੇ ਗਗਨ ਚੌਂਕ ਕੋਲੇ ਖੱਬੇ ਹੱਥ ਬਹੁਤ ਪੀਜੀ ਹੈ। ਪਹਿਲਾਂ ਮੈਂ ਸਿਟੀ ਸੀ ਐਸਐਚਓ ਅਸੀਂ ਕਾਫੀ ਕਰਦੇ ਹਾਂ ਸਾਰੇ।
ਸਾਰੇ ਸ਼ਹਿਰ 'ਚ ਸਰ, ਸਾਰੇ ਸ਼ਹਿਰ 'ਚ
ਵੈਸੇ ਇੱਧਰ ਜ਼ਿਆਦਾ ਕਿਉਂਕਿ ਆ ਚਿਤਕਾਰਾ ਯੂਨੀਵਰਸਿਟੀ ਕਰਕੇ ਇੱਧਰ ਬਹੁਤ ਜ਼ਿਆਦਾ ਇਹਦੇ ਪਿਛਲੇ ਪਾਸੇ। ਹਾਂਜੀ ਹਾਂਜੀ
ਕੋਈ ਰੱਖਦੇ ਰਿਕਾਰਡ ਸਰ?
ਹਾਂਜੀ, ਅਸੀਂ ਬਾਰ-ਬਾਰ ਇਹਨਾਂ ਤੇ ਕਰਦੇ ਨਹੀਂ ਆ। ਪਿੱਛੇ ਜੇ ਪਰਚੇ ਵੀ ਦਿੱਤੇ ਸੀ, ਜਿਹੜੇ ਪੀਜੀ ਵਾਲੇ ਓਨਰ ਸੀਗੇ, ਮਤਲਬ ਪੰਦਰਾਂ ਸੋਲਾਂ ਪਰਚੇ ਦਿੱਤੇ ਸੀ ਉਹਨਾਂ ਤੇ ਤੇ।